ਸੰਤ ਬਾਬਾ ਜੀ ਜਿੱਥੇ ਆਪ ਬਿਰਾਜਮਾਨ ਹੁੰਦੇ ਸੀ, ਉੱਥੇ ਇੱਕ ਸਿਰਪਾਉ ਦੇ ਰੂਪ ਦੇ ਵਿੱਚ ਕੇਸਰੀ, ਮੰਨ ਲਓ ਕਹਿ ਲਓ ਸਿਰਪਾਉ ਵੀ ਉੱਥੇ ਝੁੱਲ ਰਿਹਾ ਸੀਗਾ।
ਜੀ।
ਤੇ ਹਾਲਾਤ ਤਾਂ ਉਦੋਂ ਦੇਖਣ ਵਾਲੇ ਨਹੀਂ ਸੀ, ਕਿਉਂਕਿ ਜਿਹੜਾ ਵੀ Sikh ਆਉਂਦਾ ਸੀ ਉਹ ਤਾਂ ਉਦੋਂ ਹੀ ਢਹਿ ਢੇਰੀ ਹੋ ਜਾਂਦਾ ਸੀ ਦੇਖ ਕੇ। ਵੀ ਆਹ ਦੇਖੋ ਭਾਈ ਭੁਪਿੰਦਰ ਸਿੰਘ ਵਿਚਾਰਾ ਸ਼੍ਰੋਮਣੀ ਅਕਾਲੀ ਦਲ ਦਾ ਜਥੇਬੰਦੀ ਭਾਈ ਦਲੇਰ ਸਿੰਘ ਮੇਜਰ ਸਿੰਘ ਦਾ ਸੁਪੁੱਤਰ ਆ।
ਜੀ।
ਛੋਟੀ ਉਮਰ, ਮੇਰਾ ਖਿਆਲ 5, 7, 10, 7 ਸਾਲ ਹੀ ਹੋਣੀ ਮਸੀਂ। ਆਹ ਤੁਸੀਂ ਦੇਖ ਰਹੇ ਆ, ਆਹ ਸ਼੍ਰੋਮਣੀ ਕਮੇਟੀ ਦਾ Teja Singh Samundri Hall ਤੇ ਥੱਲੇ ਦਫ਼ਤਰ ਆ।
ਜੀ।
ਇਹਦੇ ਵਿੱਚ ਮੈਂ ਕੈਮਰਾਮੈਨ ਨੂੰ ਵੀ ਕਹੂੰਗਾ ਵੀ ਆਹ ਜਿਹੜੇ ਸਾਰੇ ਨਿਸ਼ਾਨ ਆ, ਇਹ ਉਸ ਵੇਲੇ ਦੇ ਆ ਕਿ ਉਧਰ ਤਾਂ ਅੰਦਰ ਸੱਚਖੰਡ ਸ੍ਰੀ ਦਰਬਾਰ ਸਾਹਿਬ 'ਚ ਕਹਿੰਦੇ ਸੀ ਵੀ ਜੀ ਸਾਡੇ ਨਾਲ ਲੜਨ ਵਾਲੇ ਬੈਠੇ ਆ। ਇਹਨਾਂ ਸਥਾਨਾਂ ਦੇ ਉੱਤੇ ਤਾਂ ਆਹ ਜਿਹੜੇ ਗੋਲੀਆਂ ਦੇ ਨਿਸ਼ਾਨ ਅੱਜ ਵੀ ਸਾਡੇ ਕੋਲ ਮੌਜੂਦ ਆ, ਜਿਹੜੇ ਇੰਟੈਂਗਲ ਕੀਤੇ ਗਏ ਆ। ਇਹ ਉਹ ਗੱਲ ਦਰਸਾ ਰਹੇ ਆ ਕਿ ਕਿੱਡੀ ਵੱਡੀ ਜ਼ਿਆਦਤੀ ਪੰਜਾਬ ਉਸ ਵੇਲੇ ਇਸ ਭਾਰਤ ਸਰਕਾਰ ਦੀ ਫੌਜ ਨੇ ਕੀਤੀ ਆ।
ਤੁਸੀਂ ਆ ਜਾਓ।
ਇਹ ਜਾਗ ਤੋੜ ਤੱਕ ਐਵੇਂ ਸਾਡੇ ਮੌਜੂਦ ਆ। ਇਹਨਾਂ ਨੂੰ ਅਸੀਂ ਹਮੇਸ਼ਾ ਵਾਸਤੇ ਸਦੀਵ ਕਰਕੇ ਰੱਖਿਆ।
ਗਿਣਤੀ ਲਿਖੀ ਹੋਈ ਹੈ ਜੀ, ਇਹ ਗਿਣਤੀ।
ਇਹ ਗਿਣਤੀਆਂ ਇਹ ਜਿਹੜੇ ਤੁਸੀਂ ਦੇਖੋਗੇ ਵੀ ਇਹਦੀ ਜਿਹੜੀ ਆਹ ਡੂੰਘਿਆਈ ਆ ਜਾਂ ਇਹਦੀ ਸਟਿੱਕ ਕੀਤੀ ਆ ਉਸ ਕਾਰਤੂਸ ਨੇ, ਕਾਰਟਰੇਜ ਨੇ, ਉਹਦੀ ਕਿੰਨੀ ਆਪਣੇ ਵਿਡਥ ਆ। ਇਹ ਛੋਟੇ ਹਥਿਆਰ ਨਹੀਂ ਚੱਲੇ, ਆਟੋਮੈਟਿਕ ਹਥਿਆਰਾਂ ਦੀ ਆ। ਐਵੇਂ ਹੀ ਆਹ ਆ, ਇਹ ਆ ਸਾਰੇ, ਇਹ ਸਾਰੇ ਜਿਹੜੇ ਆ ਇਹ ਆਟੋਮੈਟਿਕ ਵੱਡੇ ਹਥਿਆਰਾਂ ਦੇ ਆ, ਜਿਹੜੇ ਇੱਕ ਵਾਰੀ ਲੱਗਦੇ ਸਟਿੱਕ ਕਰਦੇ, ਕਿੱਡੀਆਂ ਵੱਡੀਆਂ ਮਜ਼ਬੂਤ ਕੰਧਾਂ ਦੇ ਵਿੱਚ ਵੀ ਇਹ ਨਹੀਂ ਸਾਰੇ ਜਿਹੜੇ ਆ ਮਾਰਟਰ ਗੰਨਾਂ ਦੇ। ਐਵੇਂ ਆ ਇੱਧਰਲੇ ਪਾਸੇ ਆ, ਇਹ ਸਾਰੇ ਦੇ ਸਾਰੇ ਅਸੀਂ ਇਸ ਕਰਕੇ ਇੰਟੈਂਗਲ ਕਰ ਦਿੱਤੇ ਸੀ ਕਿ ਕਿਉਂਕਿ ਬਿਲਡਿੰਗ ਨੂੰ ਨੁਕਸਾਨ ਵੀ ਹੁੰਦਾ ਸੀ ਤੇ ਅਸੀਂ ਇਹਨੂੰ ਸਾਰਾ ਐਜ it is ਸਾਂਭ ਕੇ ਰੱਖਿਆ।
ਜੀ।
ਐਵੇਂ ਹੀ ਜਿਹੜੀ ਆਪਾਂ Manji Sahib ਤੇ ਵੀ ਆਪਾਂ ਚੱਲਦੇ ਹਾਂ, ਉੱਥੇ ਵੀ ਤੁਸੀਂ ਦੇਖੋਗੇ, ਉੱਥੇ ਤਾਂ ਹਾਲੇ ਵੀ ਪੱਥਰਾਂ ਦੇ ਵਿੱਚ ਬੜੇ ਵੱਡੇ ਜਿਹੜੇ ਆ ਉਹ ਨਿਸ਼ਾਨ ਅੱਜ ਮੌਜੂਦ ਆ, ਜਿਹੜੇ ਉਸ ਵੇਲੇ ਦੇ ਸਾਰੇ ਦੁਖਾਂਤ ਨੂੰ ਜਿਹੜੇ ਆ ਉਹ ਦਰਸਾਉਂਦੇ ਆ। ਆਪਾਂ ਇੱਕ ਵਾਰੀ ਉਹਦਾ ਵੀ ਮੁਲਾਂਕਣ ਕਰਦੇ ਹਾਂ ਕਿ ਕਿਵੇਂ ਕਿਵੇਂ 2 ਜੂਨ ਤੋਂ ਲੈ ਕੇ ਲਗਾਤਾਰ 6 ਜੂਨ ਤੱਕ ਲਗਾਤਾਰ ਇਸ ਧਰਤੀ ਦੇ ਉੱਤੇ, ਜਿਸ ਧਰਤੀ ਦੇ ਉੱਤੇ Sikh ਨਤਮਸਤਕ, ਮਨੁੱਖਤਾ ਨਤਮਸਤਕ ਹੁੰਦੀ, ਉਹਨੂੰ ਖੂਨ ਦੇ ਨਾਲ ਰੰਗਿਆ ਗਿਆ। Gurdwara ਦੀਵਾਨ ਹਾਲ Manji Sahib, ਜਿੱਥੇ ਬੜੇ ਲੰਬੇ ਅਰਸੇ ਤੋਂ ਕਥਾ ਤੇ Kirtan ਚੱਲਦਾ, ਵੱਡੇ ਦਿਹਾੜੇ ਵੀ ਇੱਥੇ ਮਨਾਏ ਜਾਂਦੇ ਆ।
ਜੀ।
ਤੇ ਇਸ ਦਿਹਾੜੇ ਦੇ ਉੱਤੇ ਤੁਸੀਂ ਦੇਖੋ ਵੀ ਆਹ ਅੱਜ ਵੀ ਜਿਹੜੇ ਪੱਥਰਾਂ ਦੇ ਉੱਤੇ ਬੜੇ ਬੜੇ ਜਿਹੜੇ ਨਿਸ਼ਾਨ ਆ, ਇਹ ਸਾਰੇ ਇਸ ਗੱਲ ਨੂੰ ਦਰਸਾ ਰਹੇ।
ਜੀ।
ਤਾਂ ਕਰਕੇ ਨਵੇਂ ਪੱਥਰ ਨਹੀਂ ਲਾਏ, ਤਾਂ ਕਿ Sikh ਕੌਮ ਨੂੰ ਇਸ ਗੱਲ ਦਾ ਅਹਿਸਾਸ ਵੀ ਹੁੰਦਾ ਰਹੇ ਕਿ ਪੁਰਾਤਨ ਜ਼ਖਮ ਜਿਹੜੇ ਆ ਪੱਥਰਾਂ ਤੇ ਨਹੀਂ ਕੀਤੇ, ਦਿਲਾਂ ਤੇ ਕੀਤੇ। ਇਹ ਆ ਸਾਰੇ ਦੇ ਸਾਰੇ ਜਿਹੜੇ ਆ ਉਸ ਵੇਲੇ ਦੇ ਚੱਲਦੇ ਉੱਤੇ ਗੁੰਬਦੀਆਂ ਦੇ ਵੀ ਜਿਹੜੇ ਤੁਸੀਂ ਦੇਖੋਗੇ, ਉਹ ਉਤਲੇ ਪਾਸੇ ਇਹ ਸਾਰੇ ਉਸ ਵੇਲੇ ਦੀ ਤਸਵੀਰ ਨੂੰ ਫਿਲਮਾਂਕਣ ਕਰ ਰਹੇ ਆ ਕਿ ਕਿੱਡੇ ਵੱਡੇ ਉਹ ਆਟੋਮੈਟਿਕ ਵੈਪਨ ਚੱਲੇ ਹੋਣਗੇ ਜਿਨ੍ਹਾਂ ਨੇ ਆ ਸਾਰੇ ਦੇ ਸਾਰੇ, ਕਿਉਂਕਿ ਇਹਦੇ ਵਿੱਚ ਸੰਗਤ ਜਿਹੜੀ ਆ ਕੇ ਵਿਸ਼ਰਾਮ ਕਰਦੀ ਆ, ਸੰਗਤ ਆ ਕੇ ਰਹਿੰਦੀ ਆ, ਤੇ ਕਿਵੇਂ ਉਹਨਾਂ ਨੂੰ ਫਿਰ ਉਸ ਵੇਲੇ ਤੜਫਾ ਤੜਫਾ ਕੇ ਇਹਨਾਂ ਨੇ ਪਾਣੀ ਤੋਂ ਪੀਣ ਨਹੀਂ ਦਿੱਤਾ, ਉਹਨਾਂ ਨੇ ਕੋਈ ਨੈਚੁਰਲ ਤੌਰ ਦੇ ਉੱਤੇ ਕਾਲ ਹੁੰਦੀ ਕੋਈ ਕਰ ਨਹੀਂ ਦਿੱਤਾ।
ਜੀ।
ਬਹੁਤ ਵੱਡੇ ਮੈਂ ਸਮਝਦਾ ਉਸ ਵੇਲੇ ਦੇ ਜਿਹੜੇ ਆ ਜ਼ੁਲਮ ਸਤਮ ਜਿਹੜੇ ਆ ਸਾਡੇ ਸਾਰੇ ਦਰਸਾ ਰਹੇ ਆ। ਸੱਚਖੰਡ ਦੇ ਵਿੱਚ ਵੀ ਆਪਾਂ ਹੁਣ ਚੱਲਦੇ ਆ, ਉੱਥੇ ਜਿਹੜਾ ਇੱਕ ਸਾਡੇ ਕੋਲ ਬੁੰਗਾ ਗੁੰਮਤੀ ਦੇ ਤੌਰ ਤੇ ਮੌਜੂਦ ਆ, ਜਿਹਦੇ ਤੇ ਹਜ਼ਾਰਾਂ ਨਿਸ਼ਾਨ ਜਿਹੜੇ ਆ।
ਜੀ।
ਆਹ ਸਾਹਮਣੇ ਮੈਂ ਬੇਨਤੀ ਕਰੂੰਗਾ, ਉਹ ਸਾਹਮਣੇ ਸਾਡੀ ਪ੍ਰਸ਼ਾਦ ਵਾਲੀ ਬਾਹੀ ਦੇ ਉੱਤੇ ਉਹ ਗੁੰਮਦੀ ਆਪਣੇ ਸੀਮੈਂਟਡ ਜਿਹੜੀ ਆ ਐਜ it ਜੇ ਪਈ ਆ।
ਜੀ।
Sikh ਪੰਥ ਦੇ ਅਨੋਖੇ ਮਹਾਨ ਸ਼ਹੀਦ, ਦਮਦਮੀ ਟਕਸਾਲ ਦੇ ਮੁਖੀ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਇਹ ਉਹ ਬੁੰਗਾ ਸਥਾਨ ਆ ਜਿੱਥੇ ਮਹਾਨ ਸ਼ਹੀਦਾਂ ਨੇ ਆ ਕੇ ਆਪਣਾ ਸੀਸ ਭੇਟ ਕਰਕੇ ਗੁਰੂ ਰਾਮਦਾਸ ਪਾਤਸ਼ਾਹ ਦੀ ਪਵਿੱਤਰ ਪਰਿਕਰਮਾ ਦੇ ਵਿੱਚ ਹਮੇਸ਼ਾ ਵਾਸਤੇ ਆਪਣਾ ਸਥਾਨ ਬਣਾਇਆ।
ਜੀ।
ਇਹ ਉਹੋ ਹੀ ਸਥਾਨ ਹੈ ਜਿੱਥੇ ਟੈਂਕ ਜਿਹੜਾ ਸੀਗਾ, ਜਿਹੜੇ ਅਕਾਲ ਤਖਤ ਵੱਲ ਨੂੰ ਤੁਰੇ ਸੀਗੇ, ਉਹ ਇਸੇ ਸਥਾਨ ਦੇ ਉੱਤੇ ਗਾਂਹ ਮੂਵ ਨਹੀਂ ਕਰ ਸਕੇ।
ਜੀ। ਜੀ ਜੀ।
ਇਹ ਵੀ ਕੁਦਰਤ ਦਾ ਤੇ ਸ਼ਹੀਦਾਂ ਦਾ ਮੈਂ ਸਮਝਦਾ ਵਰਤਾਰਾ ਸੀ ਕਿ ਇੱਥੋਂ ਗਾਂਹ ਜਿਹੜੇ ਆ ਉਹ ਟੈਂਕ ਗਏ ਨਹੀਂ।
ਇੱਥੇ ਰੁਕ ਗਏ। ਬਿਲਕੁਲ ਜੀ। ਜੀ।
ਜਿਹੜਾ ਇਹ ਸਿਧਾਂਤਕ ਤੌਰ ਤੇ ਕਿ ਬਾਬਾ ਦੀਪ ਸਿੰਘ ਜੀ ਨੇ ਬੇਹੁਰਮਤੀ ਹੁੰਦੀ ਉਦੋਂ ਸਰੀਰ ਦੇ ਕੇ, ਤੇ ਸਰੀਰ ਤੋਂ ਬਾਅਦ ਹੁਣ ਉਹਦਾ ਸਮਝਦੇ ਆਪਾਂ, ਮੈਂ ਆਪਣੇ ਤੌਰ ਤੇ ਵੀ ਮਹਿਸੂਸ ਕਰਦਾ ਕਿ ਬਾਬਾ ਜੀ ਨੇ ਅੱਜ ਵੀ ਉਹੀ ਪੁਰਾਣਾ ਜਿਹੜਾ ਉਹ ਇੱਕ ਆਪਣੀ ਵਿਚਾਰਧਾਰਾ ਦੁਹਰਾ ਦਿੱਤੀ ਕਿ ਟੈਂਕ ਗਾਹਾਂ ਮੂਵ ਹੀ ਨਹੀਂ ਹੋ ਸਕੇ।
ਜੀ। ਮੂਵ ਹੀ ਨੇ।
ਇਸ ਸਥਾਨ ਤੋਂ ਫਿਰ ਲਗਾਤਾਰ ਜਿਹੜਾ ਅਕਾਲ ਤਖਤ ਆ, ਕਿਉਂਕਿ ਪੋਣਾ ਬਾਅਦ ਚ ਬਣਿਆ, ਤੇ ਇਦਾਂ ਹੀ ਜਿਹੜਾ ਆ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵੱਲ ਉਹਨਾਂ ਨੇ ਫਿਰ ਗੋਲੀਆਂ ਜਿਹੜੀਆਂ ਆ ਉਹ ਚਲਾਈਆਂ।
ਜੀ। ਜੀ। ਜੀ।
ਉਹ ਗੁੰਮਦੀ ਆ ਜਿਹੜੀ ਪ੍ਰਸ਼ਾਦ ਵਾਲੀ ਬਾਹੀ ਦੇ ਪਾਸਿਓਂ ਆ, ਜਿੱਥੇ ਦੇਖੋ ਤੁਸੀਂ ਅੱਜ ਵੀ ਕਿੰਨੇ ਉਹ ਜਿਹੜੇ ਮਘੋਰੇ ਆ, ਜਿਹੜੇ ਜਿਵੇਂ ਤੋਪਾਂ ਨਾਲ ਟੈਂਕਾਂ ਨਾਲ ਸਾਰੀ ਉਹ ਬਾਹੀ ਤੇ ਸਾਰੀ ਉੱਤੇ ਤੱਕ ਜਿਹੜੀ ਉਹ ਸਾਰੀ ਆ ਉਹਦੇ ਵਿੱਚ ਗੋਲੀਆਂ ਮਾਰੀਆਂ ਆ।
ਹਾਂਜੀ। ਜੀ।
ਇਹ 1984 ਦਾ ਉਹ ਸਮਾਂ ਚੇਤੇ ਕਰਾਉਂਦੇ ਆ। ਇਹ ਸਾਡਾ ਇੱਕ ਸਰਮਾਇਆ ਮੈਂ ਕਹਿ ਲਵਾਂ ਕਿ Sikh ਪੰਥ ਨੇ ਸਾਂਭ ਕੇ ਰੱਖਿਆ ਤਾਂ ਕਿ ਆਉਂਦੀਆਂ ਪੀੜ੍ਹੀਆਂ ਇਸ ਗੱਲ ਨੂੰ ਵੀ ਯਾਦ ਰੱਖਣ ਕਿ ਇਸ ਧਰਤੀ ਦੇ ਉੱਤੇ ਆਜ਼ਾਦ ਭਾਰਤ ਦੇ ਵਿੱਚ ਵੀ ਸਿੱਖਾਂ ਨੂੰ ਜਿਹੜਾ ਆ ਉਹ ਤੋਪਾਂ ਤੇ ਗੋਲੀਆਂ ਦਾ ਨਿਸ਼ਾਨਾ ਸਿੱਖਾਂ ਨੂੰ ਬਣਾਇਆ ਗਿਆ। ਲਗਭਗ ਇਸ ਪਵਿੱਤਰ ਸਥਾਨ ਨੂੰ ਢਹਿ ਢੇਰੀ ਕਰਨ ਦਾ ਵੀ ਜਿਹੜਾ ਆ ਉਹ ਬਹੁਤ ਕੋਝਾ ਜਿਹੜਾ ਯਤਨ ਕੀਤਾ ਗਿਆ।
ਜੀ।
ਆਪਾਂ ਹੁਣ ਥੱਲੇ ਜਿਹੜਾ ਦਮਦਮੀ ਟਕਸਾਲ ਵੱਲੋਂ ਸ਼ਹੀਦੀ ਯਾਦਗਾਰੀ ਦੇ ਵਿੱਚ ਇੱਕ ਇਮਾਰਤ ਦੇ ਤੌਰ ਤੇ ਨਹੀਂਗਾ, ਇੱਕ ਉਹ ਕਹਿ ਲਈਏ ਆਪਾਂ ਖਾਕਾ ਜਿਹੜਾ ਉਹ ਬਣਾ ਕੇ ਉੱਥੇ ਰੱਖਿਆ।
ਜੀ। ਜੀ। ਜੀ, ਉਹਨੂੰ ਜਦੋਂ ਵੀ ਗੋਲੀ ਚੱਲੀ ਸੀ, ਜੋ ਨੁਕਸਾਨ ਹੋਇਆ ਟੈਂਕਾਂ ਤੋਪਾਂ ਦੇ ਨਾਲ, ਉਹ ਪੂਰਾ ਮਾਡਲ ਹੀ ਤਿਆਰ ਕੀਤਾ ਹੋਇਆ।
ਹਾਂ, ਉਹ ਪੂਰਾ ਜਿਹੜਾ ਐਜ it ਹੀ ਆ, ਜਿਹੜਾ 84 ਵਾਲੇ ਦਿਨ ਜਿਹੜੇ ਆ ਉਹ ਮੂੰਹ ਬੋਲਦੀ ਤਸਵੀਰ ਆ ਜਿਹੜੀ, ਉਹ ਵੀ ਇਹ ਸੰਗਤਾਂ ਦੇ ਰੂਬਰੂ ਤੁਹਾਡੇ ਨਾਲ ਸਾਂਝੀ ਕਰਾਂਗੇ।
ਜੀ ਜੀ ਜੀ। ਜੀ।
ਇਹ ਉਹ ਸਥਾਨ ਆ, ਆਹ ਛੋਟੀਆਂ ਇੱਟਾਂ ਦਾ ਬਣਿਆ ਆ, ਜਿਹੜਾ ਥੜਾ ਸਾਹਿਬ ਗੁਰੂ ਸਾਹਿਬ ਦੇ ਵੇਲੇ ਦਾ ਸੁਸ਼ੋਭਿਤ ਆ, ਇਹ ਸਾਰੇ ਦਾ ਸਾਰਾ ਜਿੰਨੀ ਬਿਲਡਿੰਗ ਆ ਸਾਰੀ ਢਾਹ ਦਿੱਤੀ ਗਈ ਸੀ। ਸਿਰਫ ਇਹ ਥੜੇ ਜਿਹੜੇ ਉਹ ਮੌਜੂਦ ਰਹਿ ਗਏ ਸੀ, ਜਿਹੜੇ ਇਤਿਹਾਸਕ, ਜਿਨ੍ਹਾਂ ਨੂੰ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ, ਗੁਰੂ ਅਰਜਨ ਦੇਵ ਪਾਤਸ਼ਾਹ, ਧੰਨ ਧੰਨ ਬਾਬਾ ਬੁੱਢਾ ਜੀ, ਧੰਨ ਧੰਨ ਭਾਈ ਗੁਰਦਾਸ ਜੀ, ਜਿਨ੍ਹਾਂ ਨੇ ਆਪਣੇ ਹੱਥਾਂ ਦੇ ਨਾਲ ਜਿਹੜੀ ਚੁਣਵਾਈ ਕਰਾਈ ਸੀ। ਇਹ ਇਕੱਲਾ ਇੱਕ ਥੜਾ ਸੀ, ਬਾਕੀ ਸਾਰੇ ਦੇ ਸਾਰੇ ਜਿਹੜੇ ਸੀਗੇ ਉਹ ਬਿਲਡਿੰਗ ਥੱਲੇ ਤੱਕ ਮੁੜ ਕੇ ਨਵੇਂ ਸਿਰੋਂ ਜਿਹਦੀ ਆ ਉਸਾਰੀ ਕੀਤੀ ਗਈ। ਇਹ ਭਾਈ ਅਜਾਇਬ ਸਿੰਘ ਅਭਿਆਸੀ ਉਦੋਂ, ਕਿਉਂਕਿ ਦਮਦਮੀ ਟਕਸਾਲ ਵੱਲੋਂ ਸੰਤ ਬਾਬਾ ਠਾਕਰ ਸਿੰਘ ਜੀ ਦੀ ਅਗਵਾਈ ਦੇ ਵਿੱਚ ਇਹ ਟਕਸਾਲ ਨੇ ਸ਼ੁਰੂ ਕੀਤਾ ਸੀ, ਜਿਹਦੀ ਫਿਰ ਤਮੀਰ ਸਾਰੀ ਬਾਅਦ ਦੇ ਵਿੱਚ ਫਿਰ ਸਾਰੀ ਪੂਰੀ ਹੋਈ ਸੀ। ਯਾਦਗਾਰੀ ਗੈਲਰੀ ਆ ਇਹ, ਅੰਦਰ ਹੁਣ ਆਪਾਂ ਚੱਲਾਂਗੇ। ਇਹ ਗੱਲ ਇਹ ਦਰਸਾਉਂਦੀ ਆ ਕਿ ਉਹਨਾਂ ਮਹਾਨ ਸ਼ਹੀਦਾਂ ਨੇ, ਧੰਨ ਧੰਨ ਜਿਨ੍ਹਾਂ ਨੇ ਦਮਦਮੀ ਟਕਸਾਲ, ਧੰਨ ਧੰਨ ਬਾਬਾ ਦੀਪ ਸਿੰਘ ਦੀ ਉਸ ਟਕਸਾਲ ਦੇ 14ਵੇਂ ਮੁਖੀ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ Bhindranwale, ਅਮਰ ਸ਼ਹੀਦ ਭਾਈ ਅਮਰੀਕ ਸਿੰਘ ਜੀ, ਉਹਨਾਂ ਦੇ ਨਾਲ ਜਨਰਲ ਸ਼ਬੇਗ ਸਿੰਘ ਜੀ, ਬਾਬਾ ਠਾਰਾ ਸਿੰਘ ਜੀ ਤੇ ਹੋਰ ਅਨੇਕ Sikh ਜਿਨ੍ਹਾਂ ਨੇ ਫਿਰ ਆਪਣੇ ਸਿਰਾਂ ਦਾ ਤਾਂ ਬਲੀਦਾਨ ਦੇ ਦਿੱਤਾ, ਪਰ ਗੋਡੇ ਨਹੀਂ ਟੇਕੇ। ਇਹ ਉਹਨਾਂ ਦੀ ਸਾਰੇ ਪਵਿੱਤਰ ਯਾਦ ਦੇ ਵਿੱਚ ਤੇ ਜਿੰਨੇ ਸਿੰਘ ਇਸ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਵਿੱਚ ਜਿਹਨੇ ਸ਼ਹੀਦੀਆਂ ਪਾਈਆਂ, ਉਹਨਾਂ ਦੀਆਂ ਫੋਟੋ ਅੰਦਰ ਲੱਗੀਆਂ ਆ, 400 ਲੱਗ ਗਈ ਆ, ਕੁਝ 760 ਦੇ ਲਗਭਗ ਗਿਣਤੀ ਆ।
ਜੀ।
ਉਹ ਬਾਕੀ ਜਿਹੜੀ ਖੋਜ ਪੜਤਾਲ ਹੋ ਰਹੀ ਆ।
ਜੀ।
ਇਹ ਉਹ ਮਹਾਨ ਸ਼ਹੀਦ ਦੀ ਗੈਲਰੀ ਆ। ਇਹ ਹੁਣ ਤੱਕ ਦੇ ਜਿਹੜੇ ਹਮਲੇ ਹੋਏ ਆ, ਇਹ ਪਹਿਲਾ ਹਮਲਾ ਸੱਚਖੰਡ ਸ੍ਰੀ ਦਰਬਾਰ ਸਾਹਿਬ ਤੇ ਮੁਸਲਮਾਨਾਂ ਦੇ ਵੇਲੇ 1739 ਦੇ ਵਿੱਚ ਹੋਇਆ।
ਜੀ। ਜੀ। ਜੀ।
ਦੂਸਰਾ ਹਮਲਾ ਫਿਰ ਉਸੇ ਜ਼ਕਰੀਆ ਖਾਨ ਨੇ 1746 ਵਿੱਚ ਕੀਤਾ।
ਜੀ।
ਉਦੋਂ ਬਾਅਦ ਫਿਰ ਤੀਜਾ ਹਮਲਾ 1747 ਦੇ ਵਿੱਚ, 57, ਸੌਰੀ, 57 ਚ।
57। ਜੀ।
ਫਿਰ ਉਦੋਂ ਬਾਅਦ ਚੌਥਾ ਹਮਲਾ 1762 ਦੇ ਵਿੱਚ, ਫਿਰ ਪੰਜਵਾਂ ਹਮਲਾ 1764 ਦੇ ਵਿੱਚ, ਫਿਰ ਇਦਾਂ ਹੀ ਛੇਵਾਂ ਹਮਲਾ 1984 ਦੇ ਵਿੱਚ।
ਜੀ।
ਤੇ ਇਹ ਸਾਰੇ ਦਾ ਸਾਰਾ ਹੁਣ ਤੱਕ ਦਾ ਇਤਿਹਾਸ ਆ। 1984 ਨੂੰ ਦੇਸ਼ ਆਜ਼ਾਦ ਹੋ ਚੁੱਕਾ ਸੀ।
ਜੀ।
ਆਹ ਜਿਹੜੇ ਪਹਿਲੇ ਹਮਲੇ ਆ, ਇਹ ਹੈਗੇ ਆ ਜਿੱਦਾਂ ਆਪਾਂ ਕਹਿੰਦੇ ਆ ਦੂਸਰਿਆਂ ਦਾ ਰਾਜ ਸੀ।
ਜੀ। ਜੀ।
ਆਹ ਜਿਹੜਾ ਛੇਵਾਂ ਹਮਲਾ ਹੋਇਆ, ਇਹ ਛੇਵਾਂ ਹਮਲਾ ਸਾਡਾ ਜਿਹੜਾ ਆ ਇਹ ਆਜ਼ਾਦ ਭਾਰਤ ਦੇ ਵਿੱਚ ਹੋਇਆ। ਉੱਦਾਂ ਇੱਕ ਸਾਡੇ ਕੋਲ 1955 ਦਾ ਵੀ ਸੀਗਾ, 55 ਦਾ।
ਜੀ। ਜੀ।
ਸੋ ਇਹ ਆ ਜਿਹੜਾ ਕਹਿ ਤੇ ਸਹਿ ਜਿਹੜਾ ਆ, ਇਹ ਸਾਰਾ ਉਸ ਵੇਲੇ ਦਾ ਹੁਣ ਤੱਕ ਦਾ ਲੈ ਕੇ ਇਹਨੂੰ ਤਾਂ ਹੀ ਜਿਹੜਾ ਵੇਰਵਾ ਦਿੱਤਾ ਵੀ ਤਾਂ ਕਿ ਹੁਣ ਤੱਕ ਦਾ ਕਿਵੇਂ ਇੱਥੇ ਸਾਰਾ ਚੱਲਿਆ ਕਾਰਜ, ਉਹ ਸਾਰਾ ਇਹਦੇ 'ਚ ਦਰਸਾਇਆ।
ਇਹ ਵੇਰਵਾ ਦਿੱਤਾ ਹੋਇਆ ਪੂਰਾ। ਜੀ। ਜੀ।
ਇਹ ਮੂੰਹ ਬੋਲਦੀ ਤਸਵੀਰ ਆ ਜਿਹਦੀ ਤੁਸੀਂ ਇੱਕ ਸਾਰਥਕ ਤੌਰ ਦੇ ਉੱਤੇ ਜਿੱਦਾਂ ਜਿਵੇਂ ਦੀ ਉਸ ਵੇਲੇ ਹਾਲਤ ਸੀ, ਕਿਵੇਂ ਆਪਣੇ ਉੱਤੋਂ ਗੁੰਮਦੀਆਂ ਡਿੱਗੀਆਂ ਆ, ਕਿਵੇਂ ਤੋਪਾਂ ਨੇ ਸਾਰਾ ਮਲਬਾ ਜਿਹੜਾ ਆ ਉਹ ਢਹਿ ਢੇਰੀ ਕੀਤਾ ਸੀਗਾ।
ਉਸ ਵੇਲੇ ਹਾਲਤ ਸੀ, ਬਿਲਕੁਲ ਜੀ। ਜੀ। ਜੀ।
ਇਹ ਸਾਰੀ ਉਸ ਵੇਲੇ ਦੀ ਕਿਵੇਂ ਉੱਤੇ ਵੱਡੇ ਗੁੰਮਦ ਦੇ ਉੱਤੇ ਟੈਂਕਾਂ ਦੇ ਨਾਲ ਵਘੋਰੇ ਕੀਤੇ, ਗੋਲੇਬਾਰੀ ਕੀਤੀ ਸੀ।
ਉੱਥੇ ਵੀ ਗੋਲੀਆਂ ਜੀ। ਜੀ।
ਇਹ ਸਾਰਾ ਉਸ ਵੇਲੇ ਦਾ ਓਰੀਜਨਲ ਤੌਰ ਦੇ ਉੱਤੇ ਇਹ ਸਾਰਾ ਜਿੰਨੇ ਦਾ ਜਿੰਨਾ ਜੇ ਅਕਾਲ ਤਖਤ ਦਾ ਜਿਹੜਾ ਆ ਉਹ ਫਿਲਮਾਂਕਣ ਕੀਤਾ ਗਿਆ ਤਾਂ ਕਿ ਸੰਗਤਾਂ ਨੂੰ ਇਸ ਗੱਲ ਦਾ ਅਹਿਸਾਸ ਹੋਵੇ ਵੀ ਉਹ ਕਿਹੋ ਜਿਹਾ ਸਮਾਂ ਸੀ ਤੇ ਜੂਨ ਦੇ ਵਿੱਚ ਫਿਰ ਕਿਵੇਂ ਦਾ ਇੱਥੇ ਵਰਤਾਰਾ ਹੋਇਆ। ਇਹ ਸਾਰਾ ਉਸ ਵੇਲੇ ਦਾ ਜਿਹੜੀ ਮੂੰਹ ਬੋਲਦੀ ਤਸਵੀਰ ਇਹ ਸਾਰੇ ਹਾਲਾਤ ਦਰਸਾ ਰਹੀ ਹੈ।
ਪ੍ਰਧਾਨ ਜੀ, ਤੁਸੀਂ ਤਾਂ ਉਦੋਂ ਵੀ ਦੇਖੀ ਹੋਊਗੀ ਅੱਖੀਂ ਇਹ ਸਾਰਾ ਬਾਅਦ ਵਿੱਚ।
ਅਸੀਂ ਜੂਨ 'ਚ ਆਏ ਸੀ, 26 ਜੂਨ ਨੂੰ। 26 ਜੂਨ ਨੂੰ ਮੈਨੂੰ ਚੇਤਾ ਆ ਕਿ ਅਸੀਂ ਉਦੋਂ ਆਏ ਸੀ।
ਅੱਛਾ ਜੀ।
ਉਦੋਂ ਤਾਂ ਮੈਂ ਦੇਖਦਾ ਸੀ ਵੀ ਸੰਤ ਬਾਬਾ ਜੀ ਜਿੱਥੇ ਆਪ ਬਿਰਾਜਮਾਨ ਹੁੰਦੇ ਸੀ ਉੱਥੇ ਇੱਕ ਸਿਰਪਾਉ ਦੇ ਰੂਪ ਦੇ ਵਿੱਚ ਕੇਸਰੀ ਮੰਨ ਲਓ ਕਹਿ ਲਓ ਸਿਰਪਾਉ ਵੀ ਉੱਥੇ ਝੁੱਲ ਰਿਹਾ ਸੀਗਾ।
ਅੱਛਾ ਜੀ।
ਅਤੇ ਹਾਲਾਤ ਤਾਂ ਉਦੋਂ ਦੇਖਣ ਵਾਲੇ ਨਹੀਂ ਸੀ, ਕਿਉਂਕਿ ਜਿਹੜਾ ਵੀ Sikh ਆਉਂਦਾ ਸੀ ਉਹ ਤਾਂ ਉਦੋਂ ਹੀ ਢਹਿ ਢੇਰੀ ਹੋ ਜਾਂਦਾ ਸੀ ਦੇਖ ਕੇ, ਅੱਖਾਂ ਦੇ ਵਿੱਚ ਹੰਝੂ ਆ ਜਾਂਦੇ ਸੀ ਵੀ ਸੱਚਖੰਡ ਜਿੱਥੇ ਲਈ ਲੋਕ ਤਰਸਦੇ ਆ ਉੱਥੇ ਆਹ ਹਾਲ ਹੋਇਆ।
ਵੀ ਆਹ ਕੀ ਹੋ ਗਿਆ। ਜੀ। ਜੀ।
ਅਤੇ ਉਹ ਬੜਾ ਇੱਕ ਭਿਆਨਕ ਸਰੀਰ ਮੰਨ ਲਓ ਜਿਨ੍ਹਾਂ ਨੇ ਉਹ ਦਰਸ਼ਨ ਕੀਤੇ ਉਹ ਤਾਂ ਬੜਾ ਭਿਆਨਕ ਇੱਕ ਦ੍ਰਿਸ਼ ਸੀ ਜਿਹੜਾ ਅੱਜ ਵੀ ਅੱਖਾਂ ਦੇ ਮੂਹਰੇ ਆਉਂਦਾ। Sikh ਜਿਹੜਾ ਆ ਉਹਦੀ ਮਾਨਸਿਕਤਾ ਜਿਹੜੀ ਕਲਪ ਉੱਠਦੀ ਆ। ਆਹ ਉਹਨਾਂ ਦੀਆਂ ਮਹਾਨ ਸ਼ਹੀਦਾਂ ਦੀਆਂ ਇਹ ਸਾਰੀਆਂ ਤਸਵੀਰਾਂ ਸੁਸ਼ੋਭਿਤ ਕੀਤੀਆਂ ਗਈਆਂ ਆ।
ਜੀ।
ਆਹ ਜਿੰਨੇ ਆ ਇਹ ਉਹ ਮਰਜੀਵੜੇ ਨੇ, ਮੈਂ ਕਹਿ ਸਕਦਾ ਮਹਾਨ ਸ਼ਹੀਦ ਆ, ਜਿਨ੍ਹਾਂ ਮਹਾਨ ਸ਼ਹੀਦਾਂ ਨੇ ਅਕਾਲ ਤਖਤ ਦੇ ਸਨਮੁਖ ਹੋ ਕੇ ਇਹ ਪ੍ਰਤੀਗਿਆ ਕੀਤੀ ਸੀ ਕਿ ਮੇਰਾ ਸਿਰ ਜਾਏ ਤਾਂ ਜਾਏ, ਮੇਰਾ ਸਿੱਖੀ ਸਿਦਕ ਨਾ ਜਾਏ।
ਜੀ। ਜੀ।
ਇਹਨਾਂ ਨੇ ਕਾਂਗਰਸ ਨੇ ਪੂਰਾ ਜ਼ੋਰ ਲਾ ਦਿੱਤਾ, ਤਾਣ ਲਾ ਦਿੱਤਾ, ਫੌਜ ਨੇ ਪੂਰਾ ਤਾਣ ਲਾ ਦਿੱਤਾ 6 ਦਿਨ ਲਗਾਤਾਰ।
ਜੀ।
ਪਰ ਮੇਰਾ ਸਿਰ ਝੁਕਦਾ ਉਹਨਾਂ ਮਹਾਨ ਸ਼ਹੀਦਾਂ ਦੇ ਅੱਗੇ ਜਿਨ੍ਹਾਂ ਨੇ ਫਿਰ ਮੈਂ ਸਮਝਦਾ ਹਾਂ ਆਪਣਿਆਂ ਪ੍ਰਾਣਾਂ ਦੀ ਆਹੂਤੀ ਦੇ ਕੇ ਇਹ ਸੱਚਖੰਡ ਦੇ ਵੀ ਸਾਡੇ ਜਿਉਂਦੇ ਜੀ ਇੱਥੇ ਕੋਈ ਇੱਦਾਂ ਦੀ ਵਗਿਆ ਨਾ ਹੋ ਜਾਵੇ। ਇਹ ਸਾਰੇ ਉਹ ਮਹਾਨ ਜਿਹੜੇ ਆ ਗੁਰਸਿੱਖ ਮਹਾਨ ਸ਼ਹੀਦ ਆ ਜਿਹੜੇ ਗੁਰੂ ਦਰ ਦੇ ਉੱਤੇ ਪ੍ਰਵਾਨ ਹੋਏ।
ਜੀ।
ਇਹ ਸਾਰਾ ਕਾਂਗਰਸ ਵੱਲੋਂ ਜਿਹੜਾ ਕੀਤਾ ਗਿਆ ਵਰਤਾਰਾ, ਇਹ ਸਾਰਾ ਮੂੰਹ ਬੋਲਦੀ ਤਸਵੀਰ ਹੀ ਆ।
ਬਿਲਕੁਲ ਜੀ, ਇਹ ਜਿੰਨੇ ਜਿਵੇਂ ਤੁਸੀਂ ਕਹਿੰਦੇ ਜੁਝਾਰੂ ਸਿੰਘ
ਆਹ ਦੇਖੋ, ਆਹ ਇੱਧਰ ਹੁਣ ਬੇਟੀ ਆ ਇੱਕ ਬੇਟੀ ਉਪਕਾਰ ਕੌਰ, ਬੇਟੀ ਪਰਮਜੀਤ ਕੌਰ।
ਜੀ। ਜੀ।
ਇਹ ਵਿਚਾਰੀਆਂ ਭੁਜੰਗਣਾਂ ਜਿਹੜੀਆਂ ਆ, ਮੈਂ ਸਮਝਦਾ ਕਿੱਥੋਂ ਹਰਿਆਣੇ ਦੀਆਂ ਤੇ ਕਿਸੇ ਦੂਜੀਆਂ ਥਾਵਾਂ ਤੋਂ ਆਈਆਂ ਆ।
ਜੀ। ਜੀ।
ਤੇ ਇਹਨਾਂ ਦਾ ਕਿੱਦਾਂ ਜਿਹੜਾ ਆ ਉਹ ਸਾਰਾ ਇਹਨਾਂ ਨੇ ਉਸ ਵੇਲੇ ਆਹ ਭਾਈ ਸਰਜੀਤ ਸਿੰਘ ਵਰਗੇ ਆ ਸਾਰੇ ਜਿੰਨੇ ਵੀ ਆਪਾਂ ਦੇਖ ਰਹੇ ਆ, ਛੋਟੀ ਉਮਰ ਦੇ ਵੀ ਆ।
ਜੀ।
ਹੁਣ ਭਾਈ ਨਿਰਮਲ ਸਿੰਘ ਆ, ਆ ਭਾਈ ਸੁਖਦੇਵ ਸਿੰਘ ਆ, ਦੇਖੋ ਹਾਲੇ ਤੱਕ ਦਾੜ੍ਹੀ ਵੀ ਨਹੀਂ ਫੁੱਟੀ।
ਜੀ। ਜੀ। ਜੀ।
ਪਰ ਮੈਂ ਇਹਨਾਂ ਨੂੰ ਦੇਖਦਾ ਵੀ ਕਿਵੇਂ ਦੇ ਇਹ ਸਿੰਘ ਸੀਗੇ ਜਿਨ੍ਹਾਂ ਨੇ ਆਪਣੇ ਪ੍ਰਾਣਾਂ ਦੀ ਪਰਵਾਹ ਨਹੀਂ ਕੀਤੀ, ਗੁਰੂ ਘਰ ਨੂੰ ਤੇ ਗੁਰੂ ਦੀ ਮਰਿਆਦਾ ਨੂੰ ਸਭ ਤੋਂ ਜਿਹੜਾ ਆ ਮੁੱਖ ਰੱਖਿਆ।
ਜੀ।
ਇਹ ਕਾਕਾ ਸਰਬਜੀਤ ਸਿੰਘ ਮਹਿਤਾ, ਤੇ ਮੈਂ ਸਮਝਦਾ ਵੀ ਮਹਿਤੇ ਵਾਲੇ ਦਮਦਮੀ ਟਕਸਾਲ ਸੰਤ ਬਾਬਾ ਜਰਨੈਲ ਸਿੰਘ ਜੀ ਨੇ ਕਿੰਨੀ ਕੁ ਇਹਨਾਂ ਨੂੰ ਦ੍ਰਿੜਤਾ ਬਖਸ਼ਿਸ਼ ਕੀਤੀ ਸੀ ਕਿ ਜਾਨ ਦੀ ਪਰਵਾਹ ਨਹੀਂ ਕੀਤੀ ਤੇ ਸ਼ਹੀਦੀਆਂ ਸਾਰੀਆਂ ਪਾ ਲਈਆਂ ਇਹਨਾਂ ਨੇ।
ਜੀ। ਜਿਹੜੀ ਆਮ ਸੰਗਤ ਦਰਸ਼ਨਾਂ ਵਾਸਤੇ ਆਈ, ਉਹਨਾਂ ਦਾ ਵੇਖੋ ਕੀ ਕਸੂਰ ਸੀ।
ਹਾਂ, ਬੜਾ ਜਿਹੜੇ ਕਈ ਤਾਂ ਮੈਂ ਦੇਖਦਾ ਬੁੱਬੀ ਮਾਰ ਕੇ ਰੋਣ ਹੀ ਲੱਗ ਪੈਂਦੇ ਆ, ਕਿਉਂਕਿ ਜਿਹੜੇ ਪਰਿਵਾਰਾਂ ਦੇ ਜਿਨ੍ਹਾਂ ਦੇ ਜੀਆਂ ਦੀਆਂ ਇੱਥੇ ਤਸਵੀਰਾਂ।
ਜੀ। ਜੀ, ਜਿਨ੍ਹਾਂ ਦੇ ਪਰਿਵਾਰਾਂ ਦੇ ਪਰਿਵਾਰ ਜੀ।
ਪਰ ਮੈਂ ਉਹਨਾਂ ਨੂੰ ਇਹ ਕਹਿ ਸਕਦਾ ਵੀ ਆਹ ਦੇਖੋ ਭਾਈ ਭੁਪਿੰਦਰ ਸਿੰਘ ਵਿਚਾਰਾ ਸ਼੍ਰੋਮਣੀ ਅਕਾਲੀ ਦਲ ਦਾ ਜਥੇਬੰਦੀ ਭਾਈ ਦਲੇਰ ਸਿੰਘ ਮੇਜਰ ਸਿੰਘ ਦਾ ਸੁਪੁੱਤਰ ਆ, ਛੋਟੀ ਉਮਰ ਮੇਰਾ ਖਿਆਲ 5, 7, 10, 7 ਸਾਲ ਹੀ ਹੋਣੀ ਮਸੀਂ।
ਜੀ।
ਤੇ ਇਹਨਾਂ ਨੂੰ ਪਰ ਮੈਂ ਸਮਝਦਾ ਬੜਾ ਅਮੋਲਕ ਖਜ਼ਾਨਾ ਵੀ ਆ। ਇਹ ਸ਼ਹੀਦ ਕੌਮ ਦੇ ਸਰਮਾਇਆ ਹੁੰਦੇ ਤੇ ਪਰਿਵਾਰ ਦਾ ਵੀ ਸਰਮਾਇਆ ਆ। ਇਹ ਵੀ ਵੱਡੀ ਪ੍ਰਾਪਤੀ ਆ। ਦੁੱਖ ਤਾਂ ਸੀਗਾ, ਪਰ ਮੈਂ ਸਮਝਦਾ ਉਹਨਾਂ ਲਈ ਇੱਕ ਪ੍ਰਾਪਤੀ ਵੀ ਆ ਕਿ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ ਆ ਕੇ ਆਪਣੇ ਜਿਹੜੇ ਪ੍ਰਾਣ ਆ ਜੇ ਗੁਰੂ ਨੂੰ ਨਿਛਾਵਰ ਕੀਤੇ, ਤੇ ਇੱਕ ਬੜਾ ਵੱਡਾ ਖਜ਼ਾਨਾ ਵੀ ਆ ਉਹਨਾਂ ਪਰਿਵਾਰਾਂ ਦੇ ਕੋਲ। ਆ ਕਾਕਾ ਬਲਜਿੰਦਰ ਸਿੰਘ ਦੇਖੋ ਕਿੰਨੀ ਕੁ ਹੋਊਗੀ, ਵੱਧ ਤੋਂ ਵੱਧ 12 ਨਾ 14 ਸਾਲ ਦਾ ਹੋਊਗਾ, ਕਿੰਨਾ ਚੰਚਲ ਸੁਭਾਅ ਦਾ।
ਹਾਂਜੀ।
ਇਹ ਸਾਰੀਆਂ ਗੱਲਾਂ ਜਿਹੜੀਆਂ ਆ ਇਹ ਪੰਥ ਖਾਲਸੇ ਦੇ ਹਿੱਸੇ ਆ। ਬੀਬੀ ਜਸਵਿੰਦਰ ਕੌਰ, ਇਹ ਵਿਚਾਰੀ ਵੀ ਕਿੰਨੀ ਕੁ ਬੀਬੀਆਂ ਸਾਡੀਆਂ ਸਾਰੀਆਂ ਹੀ ਆ ਜਿਹੜੇ ਆਪਣੇ ਸ਼੍ਰੋਮਣੀ ਅਕਾਲੀ ਦਲ ਦੇ ਆ ਬੀਬੀ, ਚਲੋ ਬੀਬੀ ਗੁਰਦੇਵ ਕੌਰ, ਕਿਵੇਂ ਮੈਂ ਸਮਝਦਾ ਇੱਕ ਸਿੱਧੇ ਚਿਹਰੇ ਮੋਹਰੇ ਪਰਿਵਾਰ ਸੀ।
ਜੀ। ਇੱਕ ਜਜ਼ਬਾ ਹੀ ਸੀ ਜੀ, ਵੇਖੋ ਵੀ ਅਸੀਂ ਵੀ ਕਿਸੇ ਗੱਲੋਂ ਘੱਟ ਨਹੀਂ, ਅਸੀਂ ਵੀ ਨਾਲ ਸ਼ਹੀਦੀਆਂ ਪਾਉਂਦੇ ਹਾਂ।
ਹਾਂ, ਇਹਨਾਂ ਨੇ ਬਹੁਤ ਵੱਡਾ ਮੁਲਾਂਕਣ ਪਾਇਆ।
ਜੀ।
ਕੁਝ ਤਸਵੀਰਾਂ ਸਾਨੂੰ ਹਾਲੇ ਮਿਲ ਨਹੀਂ ਸਕੀਆਂ, ਇਹ ਵੀ ਹੌਲੀ ਹੌਲੀ ਜਿਹੜੀਆਂ ਆ ਉਹ ਸਾਰੀਆਂ ਹੀ ਵੇਰਵਾ ਦਿੱਤਾ ਜਾਊਗਾ ਸਾਰਿਆਂ ਦਾ।
ਜੀ। ਉਹਨਾਂ ਦਾ ਵੇਰਵਾ ਹੈਗਾ। ਜੀ ਜੀ।
ਆ ਉਸ ਵੇਲੇ ਦਾ ਫਿਲਮਾਂਕਣ ਆ ਸਾਰਾ ਹੀ।
ਹਾਂਜੀ।
ਇਹ ਕਿਵੇਂ ਮੰਨ ਲਓ
ਪ੍ਰਧਾਨ ਜੀ, ਵੈਸੇ ਤਾਂ ਮੁਰੰਮਤ ਹੋ ਗਈ, ਪਰ ਇਹ ਉਦਾਂ ਹੀ ਖਜ਼ਾਨਾ।
ਇਹ ਅਸੀਂ ਇਸ ਕਰਕੇ ਰੱਖੇ ਆ, ਇਹ ਅਸੀਂ ਇੱਕ ਕਿਉਂਕਿ ਆਮ ਚੱਲਦੀ ਸਿੱਖਾਂ 'ਚ ਵੀ ਯਾਦਾਂ ਖਤਮ ਕਰੀ ਜਾਂਦੇ ਆ, ਇਹ ਅਸੀਂ ਯਾਦਾਂ ਖਤਮ ਨਹੀਂ, ਇਸੇ ਕਰਕੇ ਇਹਨਾਂ ਨੂੰ ਪ੍ਰੀਜ਼ਰਵ ਕੀਤਾ ਆ ਤਾਂ ਕਿ ਆਉਂਦੀਆਂ ਨਸਲਾਂ ਨੂੰ ਇਹਦੀ ਅਹਿਸਾਸ ਵੀ ਹੋਵੇ ਵੀ ਕਿਵੇਂ ਇੱਥੇ ਜਿਹੜੀ ਆ ਗੋਲੀਬਾਰੀ ਸਾਰੀ ਬਿਲਡਿੰਗ ਦੇ ਉੱਤੇ ਆ।
ਜੀ। ਜੀ। ਜੀ।
ਦੇਖੋ ਆ ਸਾਰੇ ਦੇ ਸਾਰੇ ਅੱਜ ਵੀ ਉਹ ਜਿਹੜੇ ਉਹਨਾਂ ਦੇ ਗੋਲੀਆਂ ਦੇ ਨਿਸ਼ਾਨ ਜਿਹੜੇ ਉਹ ਮੌਜੂਦ ਆ।
ਇਹ ਜਗ੍ਹਾ ਰਹਿ ਗਈ ਪ੍ਰਧਾਨ ਜੀ, ਵੈਸੇ ਤਾਂ ਸਾਰੇ ਫਿਰ ਇਹ ਵਰਤਾਂਤ ਸੀ ਨਾ ਉਦੋਂ, ਬਾਕੀ ਤਾਂ ਚਲੋ।
ਹਾਂ, ਬਾਕੀ ਤਾਂ ਰਾਏ ਬਸ ਇਹੋ ਸਾਰੇ ਰਹਿ
ਹਾਂਜੀ ਹਾਂਜੀ, ਹਾਲਾਤ ਸਾਰੇ ਇਦਾਂ ਹੀ ਗੋਲੀਆਂ ਸੀਗੀਆਂ।
ਹਾਂ ਹਾਂ, ਇਹ ਉਹ ਬੁੰਗੇ ਦੇ ਰੂਪ ਦੇ ਵਿੱਚ ਖੜੀ ਆ ਸਾਡੀ ਇੱਕ ਬੁੰਗਾ ਰੂਪ।
ਜੀ।
ਆਹ ਦੇਖੋ ਤੁਸੀਂ ਕਿਵੇਂ ਇੱਕ ਇਹ ਕੀ ਅਹਿਸਾਸ ਕਰਦੇ ਪਈ, ਮਾਰਟਨ ਦੀਆਂ ਗੋਲੀਆਂ ਜਿਹੜੀਆਂ ਤੋਪਾਂ ਦੀਆਂ ਸੀ, ਉਹ ਇਹਨਾਂ ਦੇ ਵਿੱਚ ਜਿਹੜੀਆਂ ਸਾਰੀਆਂ ਲੱਗੀਆਂ। ਇਹ ਸਾਰਾ ਆ ਉੱਤੇ ਆਪਾਂ ਦੇਖ ਰਹੇ ਹਾਂ, ਇਹ ਸਾਰੇ ਛਲਣੀ ਛਲਣੀ ਕਰਕੇ ਇਸ ਪਵਿੱਤਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੀ ਹਰ ਇੱਕ ਬਿਲਡਿੰਗ ਨੂੰ ਵੱਡੇ ਪੱਧਰ ਤੇ ਜਿਹੜਾ ਇਹਨਾਂ ਨੇ ਨਿਸ਼ਾਨਾ ਬਣਾਇਆ।
ਜੀ।
ਇਹ ਉਸ ਵੇਲੇ ਦੀ ਯਾਦਗਾਰ ਆ। ਹੁਣ ਇਹਨੂੰ ਅਸੀਂ ਯਤਨ ਕਰ ਰਹੇ ਹਾਂ ਵੀ ਐ ਜਿਹੜੀ ਜੀ ਪ੍ਰਜਰਵ ਕਰ ਲਈਏ। ਸੋ ਇਹਦੇ ਲਈ ਬਣਾਵਾਂਗੇ ਕੋਈ ਸੰਪਰਕ ਜਾਂ ਇਹਦੇ ਆਲੇ ਦੁਆਲੇ ਸ਼ੀਸ਼ੇ ਨਾਲ ਉਹ ਫਿਰ ਥੋੜ੍ਹੇ ਜਿਹੇ ਕਹਿੰਦੇ ਮੋਇਸਚਰ ਆ ਜਾਂਦਾ।
ਅੱਛਾ ਜੀ।
ਇਹਦੇ ਕੋਲ ਬਿਲਡਿੰਗ ਦਾ ਅਸੀਂ ਬਣਾ ਰਹੇ ਹਾਂ, ਫਿਰ ਆਉਂਦੇ ਵੇਲੇ ਇਹਦਾ ਚੇਤਾ ਕਰਕੇ ਇਹਦਾ ਫਿਰ ਥੋੜ੍ਹਾ ਬਣਾ ਲਾਂਗੇ ਤਾਂ ਕਿ ਐ ਜਿਹੜੀ ਆ ਇਹ ਪ੍ਰਜਰਵ ਰੱਖ ਕੇ ਜਿਹੜੀ ਆ ਸਾਂਭੀ ਜਾ ਸਕੇ।
ਵੀ ਜੀ ਜੀ। ਪ੍ਰਧਾਨ ਜੀ, ਇੱਕ ਜਿਹੜੇ ਸਰੂਪ ਆਪ ਜੀ ਦੱਸ ਰਹੇ ਸੀ ਕਿ ਗੋਲੀ ਲੱਗੀ, ਜਿਹੜੇ ਸਰੂਪ ਵੀ ਹੈਗੇ ਨੇ।
ਇਹ ਇੱਕ ਸਰੂਪ ਜਿਹੜੇ ਥੱਲੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਅੰਮ੍ਰਿਤ ਵੇਲੇ ਤੋਂ ਲੈ ਕੇ ਰਾਤ ਤੱਕ ਸ਼ੋਭਿਤ ਰਹਿੰਦੇ, ਉਹ ਸਰੂਪ ਸੀਗੇ।
ਜੀ। ਜੀ। ਜੀ।
ਇੱਕ ਸਰੂਪ ਸੀਗੇ ਹਰ ਕੀ ਪੌੜੀ ਵਾਲੇ, ਜਿਹੜੇ ਸਰੂਪ 24 ਘੰਟੇ ਜਿੱਥੇ ਨਿਰੰਤਰ ਸ੍ਰੀ ਅਖੰਡ ਪਾਠ ਸਾਹਿਬ ਦੀ ਪਰੰਪਰਾ ਰਹਿੰਦੀ ਆ, ਇੱਕ ਭੋਗ ਪੈ ਕੇ ਦੂਸਰਾ ਪੈ ਜਾਂਦਾ, ਤੇ ਹਰ ਕੀ ਪੌੜੀ ਉੱਥੇ ਹਰ ਇੱਕ Sikh ਦੀ ਵੱਡੀ ਵਿਦਵਤਾ ਹੁੰਦੀ ਵੀ ਮੈਨੂੰ ਉੱਥੇ ਜ਼ਰੂਰ ਅਖੰਡ ਪਾਠ ਕਰਾਉਣ ਦਾ ਸਮਾਂ ਮਿਲ ਜਾਏ।
ਜੀ। ਜੀ। ਜੀ।
ਉਹ ਵੀ ਇਹ ਦੋਵੇਂ ਸਰੂਪ, ਉੱਥੇ ਵੱਡਾ ਸਰੂਪ ਆ ਵੱਡੇ ਕਾਰ ਵਾਲਾ, ਤੇ ਥੱਲੇ ਜਿਹੜਾ ਰੋਜ਼ ਉਸ ਵੇਲੇ ਪ੍ਰਕਾਸ਼ਮਾਨ ਹੁੰਦਾ ਸੀ ਉਹ ਸਰੂਪ ਇੱਥੇ ਦੋਏ ਸੁਸ਼ੋਭਿਤ ਆ, ਜਿਹੜੇ ਇਸ ਗੱਲ ਨੂੰ ਦਰਸਾਉਂਦੇ ਆ ਕਿ ਕਿਵੇਂ ਗੋਲੀਆਂ ਸਤਿਗੁਰੂ ਜੀ ਦੇ ਸੀਨੇ ਵਿੱਚ ਵੀ ਉਸ ਵੇਲੇ ਦੀ ਜ਼ਾਲਮ ਸਰਕਾਰ ਨੇ ਮਾਰੀਆਂ।
ਜੀ। ਪ੍ਰਧਾਨ ਜੀ, ਇਹ ਜਿਹੜੇ ਸਰੂਪ ਨੇ ਜਿਹੜੇ ਹਰ ਕੀ ਪੌੜੀ ਵਾਲੇ ਜਾਂ ਅੰਦਰ ਵਾਲੇ ਸਰੂਪ ਨੇ?
ਨਹੀਂ, ਇਹ ਅੰਦਰ ਜਿਹੜੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ 'ਚ ਜਿਹੜੇ ਰੋਜ਼ ਪ੍ਰਕਾਸ਼ਮਾਨ ਹੁੰਦੇ ਆ, ਸ਼ਾਮ ਨੂੰ ਸੁਖਾਸਣ ਹੋ ਜਾਂਦੇ, ਜਿਨ੍ਹਾਂ ਦੇ ਫਿਰ ਆ ਕੇ ਸੁਖਾਸਣ ਸ੍ਰੀ ਅਕਾਲ ਤਖਤ ਸਾਹਿਬ ਦੇ ਇਸ ਸਥਾਨ ਤੇ ਕੀਤੇ ਜਾਂਦੇ ਆ।
ਅੱਛਾ ਜੀ। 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 ਜੀ।
ਇਹ ਉਹ ਸਰੂਪ ਆ। ਗੋਲੀ ਆ ਜਿਹੜੀ ਗੋਲੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਵਿਖੇ ਜਿਹੜੇ ਸਤਿਗੁਰੂ ਜੀ ਦੇ ਸਰੂਪ ਉਸ ਵੇਲੇ ਪ੍ਰਕਾਸ਼ਮਾਨ ਸੀਗੇ, ਇਹ ਉਹ ਗੋਲੀ ਸਤਿਗੁਰੂ ਜੀ ਦੇ ਇੱਕ ਅੰਗ ਤੋਂ ਲੈ ਕੇ, ਤਤਕਰੇ ਤੋਂ ਲੈ ਕੇ ਜਿੱਥੇ ਸੁਖਮਨੀ ਸਾਹਿਬ 262 ਅੰਕ ਤੇ 16ਵੀਂ ਅਸ਼ਟਪਦੀ ਤੱਕ ਇਹ ਜਿਹੜੇ ਸਰੂਪ ਆ, ਇਹ ਪ੍ਰਕਾਸ਼ ਨਹੀਂ ਅਸੀਂ ਕਰ ਰਹੇ, ਸਿਰਫ ਤੁਹਾਨੂੰ ਇੱਕ ਇਹਦਾ ਮੁਲਾਂਕਣ ਹੀ ਕਰਾ ਰਹੇ ਹਾਂ।
ਜੀ।
ਇਹ ਉਹ ਸਰੂਪ ਆ ਜਿਹਦੇ ਸਿੰਘ ਸਾਹਿਬ ਗਿਆਨੀ ਗੁਰਮੁਖ ਸਿੰਘ ਜੀ ਤੁਹਾਨੂੰ ਦਰਸ਼ਨ ਕਰਾ ਰਹੇ ਆ। ਇਹਦਾ ਜਿੰਨਾ ਭਾਗ ਨੁਕਸਾਨਿਆ ਗਿਆ ਉਹਨੂੰ ਮੈਡੀਕੇਟਡ ਕਰਕੇ ਜਿਹੜਾ ਆ ਉਹ ਐਜ it 'ਚ ਰੱਖਿਆ ਗਿਆ, ਤੇ ਜਿਨ੍ਹਾਂ ਦੇ ਤੁਹਾਨੂੰ ਦਰਸ਼ਨ ਦਿਦਾਰੇ ਫਿਰ 6 ਜੂਨ ਨੂੰ।
ਜੀ।
ਇਹ ਬਸ ਇੰਨਾ ਕਿ ਮੈਂ ਤੁਹਾਨੂੰ ਕਹੂੰਗਾ ਵੀ ਆਹ ਤੁਹਾਡੀ ਆਹ ਉਹ ਗੋਲੀ ਇਹ ਇੱਥੋਂ ਹੋ ਕੇ ਥੱਲੇ 16ਵੀਂ ਅਸ਼ਟਪਦੀ ਸੁਖਮਨੀ ਸਾਹਿਬ ਜੀ ਉੱਥੇ ਤੱਕ ਇਹਨੇ ਮਾਰ ਕੀਤੀ।
ਜੀ।
ਇੰਨੇ ਅੰਗ ਜਿਹੜੇ ਸੀ ਸਤਿਗੁਰੂ ਜੀ ਦੇ ਉਹ ਨੁਕਸਾਨੇ ਗਏ। ਇਹ ਉਸ ਵੇਲੇ ਦੀ ਜ਼ਾਲਮ ਸਰਕਾਰ, ਕਾਂਗਰਸ ਦੀ ਸਰਕਾਰ ਵੱਲੋਂ ਫੌਜਾਂ ਚਾੜ੍ਹ ਕੇ ਇਸ ਪਵਿੱਤਰ ਸਰੂਪ ਦੇ ਵਿੱਚ ਵੀ ਮੈਂ ਸਮਝਦਾ ਹਰ ਇੱਕ ਦੁਨੀਆ ਦੀ ਧਰਤੀ ਦਾ ਕੋਈ ਮਨੁੱਖ ਐਸਾ ਨਹੀਂ ਜਿਹੜਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਨੂੰ ਨਮਸਕਾਰ ਨਹੀਂ, ਨਤਮਸਤਕ ਨਹੀਂ ਹੁੰਦਾ।
ਜੀ।
ਪਰ ਇਹਨਾਂ ਨੇ ਨਤਮਸਤਕ ਹੋਣ ਦੀ ਥਾਂ ਸਿੱਖਾਂ ਨੂੰ, ਸਿੱਖਾਂ ਦੇ ਗੁਰੂ ਸਾਖਸ਼ਾਤ ਜਾਗਤ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸੀਨੇ ਦੇ ਵਿੱਚ ਗੋਲੀਆਂ ਮਾਰ ਕੇ ਇਹ ਇੰਨੇ ਅੰਗ ਜਿਹੜੇ ਸੀ ਉਹ ਨੁਕਸਾਨ ਕੀਤਾ। ਸੋ ਇਹ ਨਾ ਕਾਬਲੇ ਬਰਦਾਸ਼ਤ ਆ ਜਿਹੜਾ ਇਹ। ਸੋ ਗੁਰੂ ਸਾਹਿਬ ਕਿਰਪਾ ਕਰਨ ਦੂਸਰੇ ਸਰੂਪ ਜਿਹੜੇ ਹਰ ਕੀ ਪੌੜੀ ਵੱਡੇ ਸਰੂਪ ਆ, ਉਹ ਵੀ ਸਾਨੂੰ ਸਿਧਾਂਤਕ ਤੌਰ ਤੇ, ਕਿਉਂਕਿ ਚੰਦੋਏ ਭਾਵੇਂ ਇੱਥੇ ਲੱਗੇ ਆ ਪਰ ਸਿੱਖ ਪੰਥ ਦੀ ਇੱਕ ਮਰਿਆਦਾ ਆ, ਸਤਿਗੁਰੂ ਜੀ ਦੇ ਜਿਹੜੇ ਸਰੂਪਾਂ ਨੂੰ ਅਸੀਂ ਪ੍ਰਕਾਸ਼ਮਾਨ ਕਰਦੇ ਆ ਉਸ ਲਈ ਉਹ ਮਰਿਆਦਾ ਦੇ ਅਨੁਸਾਰ ਹੀ ਸਾਰਾ ਫਿਰ ਪੀੜ੍ਹਾ ਤੇ ਸਾਰਾ ਕਰਕੇ ਭਾਵੇਂ ਇਹ ਬਹੁਤ ਆਦਰ ਤੇ ਸਤਿਕਾਰ ਦੇ ਨਾਲ ਇਹ ਰੱਖੇ।
ਜੀ।
ਦੂਸਰੇ ਸਰੂਪ ਉਹ ਨਨਕਾਣਾ ਸਾਹਿਬ ਦੇ ਸਾਕੇ ਵਾਲੇ ਆ।
ਜੀ।
ਅੱਜ ਇਹਦਾ ਤੁਸੀਂ ਦੇਖ ਰਹੇ ਆ ਕਿ ਇਹ ਖਾਲਸਾ ਪੰਥ ਨੇ ਉਹ ਸਾਰੇ ਆ ਅੰਗ ਕਿਵੇਂ ਖਿੰਡ ਗਏ ਸੀ ਸਾਰੇ, ਉਹ ਸਾਰਿਆਂ ਦੀ ਵੀ ਜਿਹੜੀ ਮੁੜ ਨਵੇਂ ਸਿਰੇ ਤੋਂ ਬਹੁਤ ਮਿਹਨਤ ਦੇ ਨਾਲ ਇਹ ਭਾਈ ਗੁਰਮੁਖ ਸਿੰਘ ਜੀ ਹੁਣੀ ਕੰਮ ਕਰਵਾ ਰਹੇ ਆ, ਤਾਂ ਕਿ ਉਹ ਸਰੂਪ ਜਿਹੜੇ ਆ ਉਹ ਲੰਬੇ ਅਰਸੇ ਤੋਂ ਸਾਂਭ ਕੇ ਤੇ ਉਹਨਾਂ ਦੇ ਅੱਖਰ ਅੱਖਰ ਫਿਰ ਸਾਰਾ ਉਹਨਾਂ ਨੂੰ ਮਿਲਾਉਣਾ ਤੇ ਸਾਰਾ ਆ ਤੁਸੀਂ ਦੇਖਿਆ ਹੋਣਾ ਵੀ ਇੱਥੇ ਆ ਪਏ ਆ ਕਿੱਦਾਂ, ਮੈਂ ਤਾਂ ਅੱਖ 'ਤੇ ਜਾਂਦਾ ਉਹਨਾਂ,
ਜੀ। ਜੀ। ਜਿਹੜੇ ਅੱਖਰ ਭੁਰ ਗਏ ਉਹਨਾਂ ਨੂੰ ਸ਼ਨਾਖਤ ਕਰਕੇ ਫਿਰ ਬੜੀ ਵੱਡੀ
ਹਾਂ ਉਹਨਾਂ ਕਰਕੇ ਸ਼ਨਾਖਤ ਤੇ ਉਹ ਸਾਰੇ ਫਿਰ ਉਹ ਸਾਰੇ ਸੁਸ਼ੋਭਿਤ ਕੀਤੇ ਜਾਂਦੇ ਪਾਤਸ਼ਾਹ ਦੇ ਅੰਗਾਂ ਦੇ ਨਾਲ। ਸੋ ਇਹ ਵੀ ਬੜੀ ਵੱਡੀ ਮਿਹਨਤ ਦਾ ਕੰਮ ਆ। ਪਰ ਆਹ ਤਾਂ ਤੁਸੀਂ ਤੁਹਾਡੇ ਸਾਹਮਣੇ ਹੀ ਆ ਤੇ ਕਿਵੇਂ ਸਤਿਗੁਰਾਂ ਦੇ ਸਰੂਪ ਦੇ ਵਿੱਚ ਵੀ ਗੋਲੀਆਂ ਮਾਰ ਕੇ ਜਿਹਨੂੰ ਸਿੱਖ ਜਿਹੜਾ ਹਰ ਵੇਲੇ ਕਹਿੰਦਾ ਫਿਰ ਮੇਰੀ ਜਾਨ ਜਾਏ ਤਾਂ ਜਾਵੇ ਤੇ ਗੁਰੂ ਸਾਹਿਬ ਜੀ ਦੇ ਦਰਸ਼ਨ ਦਿਦਾਰਿਆਂ ਤੋਂ ਵਾਂਝੇ ਨਾ ਰਹਿ ਜਾਵਾਂ। ਬਈ ਸਰਕਾਰ ਦੇ ਬੜੇ ਵੱਡੇ ਏਡੇ ਕਾਰਨਾਮੇ ਰਹੇ ਆ ਜ਼ਾਲਮ ਸਰਕਾਰ ਦੇ, ਕਿਵੇਂ ਸਰਕਾਰਾਂ ਨੇ ਆਪਣੇ ਸੋੜੇ ਹਿੱਤਾਂ ਲਈ ਇਸ ਪਵਿੱਤਰ ਧਰਤੀ ਦੇ ਉੱਤੇ ਬਹੁਤ ਸਾਰੀਆਂ ਸ਼ਹੀਦੀਆਂ ਵੀ ਕੀਤੀਆਂ ਤੇ ਸਤਿਗੁਰੂ ਜੀ ਨੂੰ ਪਵਿੱਤਰ ਸਰੂਪਾਂ ਨੂੰ ਵੀ ਨਹੀਂ ਬਖਸ਼ਿਆ, ਉਹਨਾਂ ਨੂੰ ਵੀ ਫੱਟੜ ਕੀਤਾ। ਆਪਾਂ ਦਰਸ਼ਨ ਕਰਕੇ ਆਏ ਹਾਂ।
ਜੀ। ਜੀ।
ਇਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਭ ਤੋਂ ਉੱਤੇ ਗੁੰਬਦ ਸਾਹਿਬ 'ਚ ਸੁਸ਼ੋਭਿਤ ਆ।
ਜੀ।
ਇਹ ਉਹ ਸਰੂਪ ਆ ਜਿਹੜੇ 1984 ਦੇ ਵਿੱਚ ਸੱਚਖੰਡ ਸ੍ਰੀ ਦਰਬਾਰ ਸਾਹਿਬ ਜੀ ਵਿਖੇ ਪ੍ਰਕਾਸ਼ਮਾਨ ਸੀਗੇ।
ਜੀ।
ਹੁਣ ਦੂਸਰੇ ਸਰੂਪ ਜਿਹੜੇ ਹਰ ਕੀ ਪੌੜੀ, ਉੱਥੇ ਕਿਉਂਕਿ ਹਰ ਵੇਲੇ ਅਖੰਡ ਪਾਠ ਸਾਹਿਬ ਦੀ ਇੱਕ ਮਰਿਆਦਾ ਆ ਚੱਲੀ ਆਉਂਦੀ ਆ ਤੇ ਬਹੁਤ ਸਾਰੇ ਸਿੱਖ ਦੁਨੀਆ ਦੇ ਉਹਨਾਂ ਦੀ ਇਹ ਚਾਹਨਾ ਹੁੰਦੀ ਆ ਵੀ ਮੇਰੀ ਬੁਕਿੰਗ ਜਿਹੜੀ ਆ ਉਹ ਹਰ ਕੀ ਪੌੜੀ ਸ੍ਰੀ ਅਖੰਡ ਪਾਠ ਸਾਹਿਬ ਦੀ ਹੋਵੇ।
ਜੀ। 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 ਜੀ।
ਸੋ ਉਹ ਵੀ ਉਸ ਸਰੂਪ ਦੇ ਵੀ ਤੁਹਾਨੂੰ ਦਰਸ਼ਨ ਨਜ਼ਾਰੇ ਕਰਾਉਣੇ ਤੇ ਉਹ ਵੀ ਖਾਸ ਉਹਦੇ ਵਿੱਚ ਕਿਉਂਕਿ ਜਿਹੜੀ ਇਹ ਗੋਲੀ ਹੁੰਦੀ ਆ, ਇਹਦਾ ਅਸਰ ਫਿਰ ਰਹਿ ਜਾਂਦਾ।
ਜੀ। ਉਹਦੇ ਵਿੱਚ ਵੀ ਗੋਲੀਆਂ ਲੱਗੀਆਂ। ਜੀ।
ਇਹ ਮੈਡੀਕੇਟਡ ਕਰਕੇ ਇਹ ਰੱਖੇ ਆ ਤਾਂ ਕਿ ਉਹ ਗਾਹਾਂ ਹੋਰ ਗਾਹਾਂ ਨਾ ਜਿੱਦਾਂ ਗੋਲੀ ਲੱਗਦੀ ਕਿਸੇ ਸਰੀਰ ਦੇ ਵਿੱਚ ਨਾ, ਤੇ ਉਹਦਾ ਫਿਰ ਗਾਹਾਂ ਰੋਕਥਾਮ ਕੀਤੀ ਜਾਂਦੀ।
ਅੱਛਾ ਜੀ। ਜੀ ਜੀ। ਜਿਵੇਂ ਜੀ ਜੀ।
ਇਹ ਪਵਿੱਤਰ ਸਤਿਗੁਰਾਂ ਦੇ ਅੰਗ ਆ ਤੇ ਇਹਨਾਂ ਨੂੰ ਮੈਡੀਕੇਟਡ ਕਰਕੇ ਸਾਂਭ ਕੇ ਰੱਖਿਆ ਤਾਂ ਕਿ ਇਹਦਾ ਕੋਈ ਗਾਂਹ ਅਸਰ ਜਿਹੜਾ ਆ ਉਵੇਂ ਦਾ ਨਾ ਹੋਵੇਗਾ।
ਬਿਲਕੁਲ ਜੀ। ਜੀ।
ਪਵਿੱਤਰ ਵੱਡੇ ਆਕਾਰ ਵਾਲੇ ਸਰੂਪ ਆ ਜਿਹੜੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਹਰ ਕੀ ਪੌੜੀ ਵਿਖੇ ਜਿਨ੍ਹਾਂ ਦਾ ਪ੍ਰਕਾਸ਼ ਹੁੰਦਾ ਔਰ ਇੱਥੇ ਨਿਰੰਤਰ ਅਖੰਡ ਪਾਠ ਸਾਹਿਬ ਜਿਹੜੇ ਉਹਨਾਂ ਦੀ ਲੜੀ ਚੱਲਦੀ ਆ ਤੇ ਹਰ ਇੱਕ Sikh ਦਾ ਇਹ ਯਤਨ ਹੁੰਦਾ ਵੀ ਮੈਂ ਇਸ ਸਥਾਨ ਦੇ ਉੱਤੇ ਆ ਕੇ ਹਰ ਕੀ ਪੌੜੀ ਵਿਖੇ ਅਖੰਡ ਪਾਠ ਸਾਹਿਬ ਦੀ ਸੰਪੂਰਨਤਾ ਸਤਿਗੁਰੂ ਜੀ ਮੇਰੇ ਪਾਸੋਂ ਕਰਵਾਉਣ, ਪ੍ਰਾਰੰਭਤਾ ਕਰਵਾ ਕੇ।
ਜੀ।
ਸੋ ਇਹ ਸਰੂਪ ਉਸ ਵੇਲੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ 1984 ਦੇ ਇਸ ਸਾਕੇ ਵੇਲੇ ਜਿਹੜੇ ਇਹ ਸਰੂਪ ਸੀਗੇ, ਇਹਨਾਂ ਨੂੰ 1984 ਦੇ ਵਿੱਚ ਜਿਹੜਾ ਛਲਣੀ ਕੀਤਾ ਗਿਆ। ਇਹ ਸਰੂਪ ਜਿਹੜੇ ਆ ਇਹ ਬਹੁਤ ਪੁਰਾਤਨ ਸਰੂਪ ਆ ਸਾਡੇ, ਕਿਉਂਕਿ ਹੱਥ ਲਿਖਤ ਹੁੰਦੀ ਸੀ ਤੇ ਹੱਥ ਲਿਖਤ ਦੇ ਵਿੱਚ ਜਿਹੜੇ ਸਾਡੇ ਛੋਟੇ ਆਕਾਰ ਵਾਲੇ ਸਰੂਪ ਆ ਉਹਨਾਂ ਦੇ ਵਿੱਚ ਵੀ ਅੰਗ 1430 ਨਹੀਂ ਹੁੰਦੇ, ਘੱਟ ਵੱਧ ਹੁੰਦੇ ਆ।
ਜੀ। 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 ਜੀ।
ਸੋ ਇਹ ਅੰਗ ਇਹਦੇ ਵਿੱਚ ਵੱਧ ਆ ਤੇ ਇੱਥੇ ਵੀ ਤੁਸੀਂ ਦੇਖੋਗੇ ਵੀ ਜ਼ਾਲਮਾਂ ਨੇ ਇਹ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਹਰ ਕੀ ਪੌੜੀ ਵਿਖੇ ਵੀ ਜਿਹੜੇ ਇਹ ਪਵਿੱਤਰ ਸਰੂਪ ਆ ਇਹਨਾਂ ਨੂੰ ਵੀ ਛਲਣੀ ਛਲਣੀ ਕੀਤਾ ਗਿਆ।
ਜੀ।
ਮੈਂ ਸਿੰਘ ਸਾਹਿਬ ਜੀ ਨੂੰ ਬੇਨਤੀ ਕਰੂੰਗਾ ਕਿ ਇੱਧਰ ਕੈਮਰੇ ਵਾਲੇ ਆ ਜਾਣ,
ਉੱਧਰ ਦੀ ਆਣਗੇ।
ਇੱਧਰ ਦੀ ਆ ਕੇ ਸਿਰਫ ਇਹ ਪ੍ਰਕਾਸ਼ ਨਹੀਂ ਕਰਨੇ ਅਸੀਂ, ਇਹ ਸਿਰਫ ਇੱਧਰ ਦੀ ਇੱਕ ਜਣਾ ਆ ਜਾਓ। ਇਹ ਆ ਉਹ ਗੋਲੀ ਆ ਜਿਹੜੀ ਸਤਿਗੁਰਾਂ ਦੇ ਸੀਨੇ ਦੇ ਵਿੱਚ ਜ਼ਾਲਮ ਸਰਕਾਰ ਨੇ ਤੇ ਫੌਜਾਂ ਨੇ ਮਾਰੀ ਸੀ। ਸੋ ਇਹ ਕਿਉਂਕਿ ਪੁਰਾਤਨ ਸਰੂਪ ਆ ਸਾਡੇ, ਪ੍ਰਕਾਸ਼ਮਾਨ ਸੀ ਜਿਹੜੇ ਉਸ ਵੇਲੇ ਇਸ ਧਰਤੀ ਦੇ ਉੱਤੇ। ਸੋ ਗੁਰੂ ਸਾਹਿਬ ਸਿੱਖਾਂ ਨੂੰ ਤਾਣ ਵੀ ਬਖਸ਼ਿਸ਼ ਕਰਦੇ ਆ ਤੇ ਸਿੱਖਾਂ ਨੂੰ ਉਦਮ ਉਪਰਾਲਾ ਵੀ ਕਰਦੇ ਆ। ਇਹ ਸਾਰੇ ਮੈਡੀਕੇਟਡ ਕਰਕੇ ਰੱਖੇ ਆ ਤਾਂ ਕਿ ਇਹਨਾਂ ਦਾ ਗਾਂਹ ਨੁਕਸਾਨ ਨਾ ਹੋਵੇ। ਸੋ ਇਹ ਸੰਗਤਾਂ ਦੇ ਦਰਸ਼ਨ ਦਿਦਾਰੇ ਲਈ ਜਦੋਂ ਜੂਨ ਦਾ ਮਹੀਨਾ ਆਉਂਦਾ ਉਦੋਂ ਸਿੰਘ ਸਾਹਿਬ ਗਿਆਨੀ ਗੁਰਮੁਖ ਸਿੰਘ ਜੀ ਸੱਚਖੰਡ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਮੁੱਖ ਗ੍ਰੰਥੀ ਇਹ ਫਿਰ ਲੋਕਾਂ ਨੂੰ ਉਸ ਲਈ ਦਰਸ਼ਨ ਦਿਦਾਰੇ ਵੀ ਕਰਾਉਂਦੇ। ਤੁਹਾਨੂੰ ਹੁਣ ਵੀ ਕਰਾਏ ਆ। ਉਹ ਗੋਲੀ ਵੀ ਜਿਹੜੀ ਵੱਜੀ, ਜਿਹੜੇ ਸਤਿਗੁਰਾਂ ਦੇ ਸਰੂਪ ਛੋਟੇ ਥੱਲੇ ਸੀ ਜਿਹੜੇ ਪ੍ਰਕਾਸ਼ਮਾਨ, ਇਹ ਵੱਡੇ ਆਕਾਰ ਵਾਲੇ ਸਰੂਪ ਜਿਹੜੇ ਆ ਇਹ ਹਰ ਕੀ ਪੌੜੀ ਬਿਰਾਜਮਾਨ ਸੀ। ਤੋ ਇਹ ਸੰਗਤਾਂ ਦੇ ਕਿਉਂਕਿ ਕਈ ਵਾਰੀ ਵਿਦੇਸ਼ਾਂ 'ਚ ਬੈਠੇ ਆ, ਦੇਸ਼ਾਂ 'ਚ ਬੈਠੇ ਆ, ਆ ਨਹੀਂ ਸਕਦੇ। ਸੋ ਜੂਨ ਦਾ ਮਹੀਨਾ ਤਪਸ਼ ਦਾ ਮਹੀਨਾ ਇਸ ਕਰਕੇ ਵੀ ਆ ਕਿ ਇਸ ਪਵਿੱਤਰ ਗੁਰਧਾਮ ਨੂੰ ਉਹਨਾਂ ਜ਼ਾਲਮ ਸਰਕਾਰਾਂ ਨੇ, ਕਾਂਗਰਸੀ ਸਰਕਾਰ ਨੇ ਫੌਜਾਂ ਚਾੜ੍ਹ ਕੇ ਜਿੱਥੇ ਬਿਲਡਿੰਗਾਂ ਨੂੰ ਛਲਣੀ ਕੀਤਾ ਉੱਥੇ।